ਪਰਮ ਸਤਿਕਾਰਯੋਗ ਰੱਬ ਵਰਗੇ ਦਰਸ਼ਕੋ ਤੇ ਸਰੋਤਿਓ, ਮੈਂ ਤੁਹਾਡੀ ਸੇਵਾ ਦੇ ਵਿੱਚ ਕੋਈ ਅਸ਼ਲੀਲ ਵੀਡੀਓ ਤਾਂ ਪਾ ਨਹੀਂ ਸਕਦਾ। ਜਿਸ ਜਗ੍ਹਾ ਤੇ ਰਹਿੰਦਾ ਹਾਂ, ਜਿਸ ਕੰਮ ਨਾਲ ਜੁੜਿਆ ਹਾਂ, ਜਿਸ ਉਮਰ ਵਿੱਚ ਗੁਜ਼ਰਦਾ ਹਾਂ, ਉਹੋ ਜਿਹੀ ਗੱਲ ਹੀ ਤੁਹਾਡੇ ਨਾਲ ਕਰਨੀ ਹੁੰਦੀ ਹੈ। ਤੁਸੀਂ ਸੁਣ ਲਓ, ਤੁਹਾਡੀ ਮਿਹਰਬਾਨੀ, ਨਹੀਂ ਸੁਣਦੇ ਤਾਂ ਡਬਲ ਮਿਹਰਬਾਨੀ। ਤੇ ਆਓ ਸੁਣੀਏ ਜਾਨੀ ਚੋਰ ਤੇ ਰਾਜੇ ਨਰ ਸੁਲਤਾਨ ਦਾ ਕਿੱਸਾ, ਛੇਵਾਂ ਹਿੱਸਾ। ਤੁਸੀਂ ਸੁਣੋਗੇ, ਜਿਸ ਵੇਲੇ ਰਜਿੰਦਰ ਕੁਮਾਰ ਨੇ ਆਪਣੇ ਦਰਵਾਜ਼ੇ ਉੱਤੇ ਜਾਨੀ ਚੋਰ ਦਾ ਲਿਖਿਆ ਹੋਇਆ ਇਸ਼ਤਿਹਾਰ ਪੜ੍ਹ ਲਿਆ, ਆਪਣੇ ਜਰਨੈਲ ਇਕੱਠੇ ਕੀਤੇ ਹੈ ਤੇ ਉਹਨਾਂ ਨੂੰ ਦੱਸਿਆ ਵੀ ਚੋਰਟਾ ਆ ਗਿਆ ਆਪਣੇ ਸ਼ਹਿਰ ਵਿੱਚ, ਫੜ ਕੇ ਜੇਲ੍ਹ ਵਿੱਚ ਪਾਉਣਾ ਹੈ। ਉਹਨਾਂ ਦੇ ਵਿੱਚੋਂ ਇੱਕ ਕੋਤਵਾਲ ਖੜਾ ਹੋ ਕੇ ਦਰਬਾਰ ਦੇ ਵਿੱਚ ਰਾਜੇ ਨੂੰ ਇਉਂ ਕਹਿੰਦਾ, ਆਖੇ ਇੰਜ ਕੋਤਵਾਲ ਜੋ ਭਰੇ ਵਿੱਚ ਦਰਬਾਰ, ਜਾ ਪਕੜੂੰਗਾ ਚੋਰ ਨੂੰ ਮੈਂ ਮੇਰੀ ਸਰਕਾਰ। ਮਾਨ ਬਚਨ ਸਿਰ ਭੂਪ ਦਾ ਕਰੇ ਆਣ ਇੰਤਜ਼ਾਮ, ਲੈ ਕੇ ਸਾਰੀ ਪੁਲਿਸ ਨੂੰ ਕਰੇ ਆਪਣਾ ਕਾਮ। ਅਫਸਰ ਸਾਰੀ ਫੌਜ ਦੇ ਕਮਰ ਕਸੇ ਕਸ ਲੈਣ, ਚਾਰ ਚਫੇਰੇ ਫੌਜ ਨੂੰ ਖੜੀ ਕਰਨ ਦਿਨ ਰੈਣ। ਉਧਰ ਰਾਜਾ ਹੈ ਦਰਬਾਰੋਂ ਵਿੱਚ ਮਹਿਲ ਦੇ ਆਵੇ, ਰਾਜ ਦੁਲਾਰੀ ਪਾਸ ਬੁਲਾ ਕੇ ਬਹਿ ਕੇ ਇੰਜ ਸਮਝਾਵੇ। ਆਇਆ ਚੋਰ ਸ਼ਹਿਰ ਮੇ ਧੀਏ ਕੀ ਤੈਨੂੰ ਸਮਝਾਵਾਂ, ਲਿਖਿਆ ਆ ਦਰਵਾਜ਼ੇ ਉੱਤੇ ਮੈਂ ਪੜ੍ਹਿਆ ਹੈ ਸਾਵਾਂ। ਉਹ ਆਖੇ ਊਨੀ ਗੇਂਦ ਲਿਜਾਣੀ ਜਿਸ ਨਾ ਪ੍ਰੇਮ ਹੈ ਤੁਮਾਰਾ, ਆਖੇ ਊਨੀ ਗੇਂਦ ਲਿਜਾਣੀ ਜਿਸ ਨਾ ਪ੍ਰੇਮ ਤੁਮਾਰਾ। ਐਰ ਗੈਰ ਨਾ ਦਿਸੇ ਚੋਰਟਾ ਜਿਸ ਨੇ ਹੈ ਲਿਖ ਡਾਰਾ। ਬਈ ਕਰਾਮਾਤ ਕਾ ਗੇਂਦ ਖਜ਼ਾਨਾ ਜਾਣ ਧੀਏ ਨਾ ਮਰ ਕੇ, ਉਹ ਕਰਾਮਾਤ ਦਾ ਗੇਂਦ ਖਜ਼ਾਨਾ ਜਾਣ ਦੇਈਏ ਨਾ ਮਰ ਕੇ। ਇਹ ਮੈਂ ਗੇਂਦ ਆਪ ਕੋ ਦੇਣੀ ਵਿੱਚ ਦਾਜ ਦੇ ਧਰ ਕੇ। ਲਿਆ ਹੁਣ ਗੇਂਦ ਲਕੋਵਾਂ ਉਹਨੂੰ ਐਸੀ ਜਗ੍ਹਾ ਬਣਾ ਕੇ, ਲਿਆ ਹੁਣ ਗੇਂਦ ਲਕੋਵਾਂ ਉਹਨੂੰ ਐਸੀ ਜਗ੍ਹਾ ਬਣਾ ਕੇ, ਜਿੱਥੋਂ ਦੇਖ ਸਕੇ ਨਾ ਕੋਈ, ਬਈ ਜਿੱਥੇ ਦੇਖ ਸਕੇ ਨਾ ਕੋਈ, ਸਖਤ ਭੂਤ ਨਾ ਆ ਕੇ। ਅੱਗੇ ਆਏ ਸ਼ਹਿਜ਼ਾਦੇ ਕਿੰਨੇ ਇਸ ਗੇਂਦ ਕੇ ਕਾਰਨ, ਇਹ ਕੋਈ ਗੇਂਦ ਮਾਮੂਲੀ ਨਹੀਂ ਹੈ, ਸਭ ਕੋ ਦਿਸੇ ਸਧਾਰਨ। ਉਹ ਅਸੀਂ ਹਿਫਾਜ਼ਤ ਪੂਰੀ ਕਰਨੀ, ਭਲਾ ਕੋਈ ਲੈ ਜਾਵੇ, ਸਵਾ ਮਹੀਨਾ ਪਤਾ ਨਾ ਦੇਵੇ, ਸ਼ਾਦੀ ਆਣ ਕਰਾਵੇ। ਉਹ ਡੋਲਾ ਤੇਰਾ ਸਣੇ ਗੇਂਦ ਦੇ ਦਿਆਂ ਦੇਰ ਨਾ ਧੀਏ, ਜੇਕਰ ਮਿਲੇ ਨਾ ਟੋਲਿਆਂ ਸਾਨੂੰ ਯਤਨ ਬਹੁਤ ਸੀ ਕੀਏ। ਫੇਰ ਲਿਜਾਵੇ ਡੋਲਾ ਸੋਈ ਸਵਾ ਮਹੀਨੇ ਬੀਤੇ, ਰਾਜੇ ਜਨਕ ਰਾਜ ਦੇ ਵਾਂਗੂ ਮੈਂ ਇਹੋ ਪ੍ਰਣ ਕੀਤੇ। ਉਹ ਚਤਰ ਚਲਾਕੀ ਸਾਰੀ ਉਹਦੀ ਇਸੇ ਮੇ ਵਿੱਚ ਦਿਸ ਆਵੇ, ਜਾਂ ਕੋਈ ਸਾਥੋਂ ਗੇਂਦ ਆਣ ਕੇ ਤਾਕਤ ਨਾਲ ਲਿਜਾਵੇ। ਊਨੀ ਗੇਂਦ ਗਾਇਬ ਕਰ ਦੇਵਾਂ ਖੜਾ ਕਿਸ਼ੋਰ ਉਚਾਰੇ, ਊਨੀ ਗੇਂਦ ਗਾਇਬ ਕਰ ਦੇਵਾਂ ਖੜਾ ਕਿਸ਼ੋਰ ਉਚਾਰੇ। ਜਲਦੀ ਨਾਲ ਫੜਾ ਤੂੰ ਮੈਨੂੰ ਕਹਿਣੇ ਮੰਨ ਹਮਾਰੇ। ਕਹੇ ਬਾਲਕੀ ਸੁਣੋ ਪਿਤਾ ਜੀ, ਕਰੋ ਸੋਚ ਨਾ ਮਾਸਾ, ਮੇਰੇ ਪਾਸੋਂ ਗੇਂਦ ਲਿਜਾਣੀ ਹੈ ਨਾ ਕੋਈ ਤਮਾਸ਼ਾ। ਅੱਠੇ ਪਹਿਰ ਫੌਜ ਦਾ ਪਹਿਰਾ ਰਹੇ ਉਦਾਲੇ ਮੇਰੇ, ਕਰਨ ਵਸਾਹ ਨਾ ਘੜੀ ਚਾਰ ਨੂੰ ਕੁੱਲ ਸਿਪਾਹੀ ਤੇਰੇ। ਮੇਰੇ ਗੇਂਦ ਪ੍ਰਾਣੋਂ ਪਿਆਰੀ ਹਰਦਮ ਰਹਿੰਦੀ ਕੋਲੇ, ਕਿਹੜਾ ਕੋਈ ਆਲ ਚਰਾਊ, ਕਿਹੜਾ ਕੋਈ ਲਾਲ ਮਾਈ ਦਾ ਮੇਰੇ ਪਾਸੋਂ ਖੋਹ ਲੇ। ਸਈਆਂ ਮਿਹਣੇ ਦੇਣ ਹਜ਼ਾਰਾਂ ਜੇਕਰ ਗੇਂਦ ਲਕੋ ਲਈ, ਕਿਹੜਾ ਲੈ ਜੂ ਮੇਰੇ ਕੋਲੋਂ ਖਰੇ ਬਾਤ ਕਿਉਂ ਭੋਲੀ। ਓ ਸਈਆਂ ਮਿਹਣੇ ਦੇਣ ਹਜ਼ਾਰਾਂ ਜੇਕਰ ਗੇਂਦ ਲਕੋ ਲਈ, ਸਈਆਂ ਮਿਹਣੇ ਦੇਣ ਹਜ਼ਾਰਾਂ ਜੇਕਰ ਗੇਂਦ ਲਕੋ ਲਈ, ਕਿਹੜਾ ਲੈ ਜੂ ਮੇਰੇ ਕੋਲੋਂ ਕਰੇ ਬਾਤ ਕਿਉਂ ਭੋਲੀ। ਖੇਲਾਂ ਰੋਜ਼ ਬਾਗ ਮੇਂ ਜਾ ਕੇ ਖੇਲੇ ਬਾਝ ਨਹੀਂ ਸਰਦਾ, ਧੀਰਜ ਧਰੋ ਖੌਫ ਨਾ ਖਾਵੋ ਕਿਉਂ ਤੁਹਾਡਾ ਦਿਲ ਡਰਦਾ।
ਭਲਾ ਚੋਰ ਜੇ ਲੈ ਵੀ ਜਾਵੇ, ਨਾ ਚੜ੍ਹ ਜੂ ਅਸਮਾਨੀ। ਡਰਨੇ ਲੱਗੇ ਜੇ ਚੋਰਾਂ ਤੋਂ, ਫਿਰ ਕਾਹਦੀ ਜ਼ਿੰਦਗਾਨੀ। ਇਹ ਸਮਝਾ ਕੇ ਰਾਜ ਦੁਲਾਰੀ ਮੋੜ ਪਿਤਾ ਨੂੰ ਦੀਨਾ। ਦਿੱਤੀ ਗੇਂਦ ਪਿਤਾ ਨੂੰ ਹੈ ਨਾ ਹੈ ਜਿੱਦ ਨੂੰ ਕਰ ਲੀਨਾ। ਇੱਕੋ ਘਰ ਮੇ ਧੀ ਪੁੱਤ ਹੋਵੇ, ਹੋਏ ਲਾਡਲਾ ਜਾਦੇ। ਗੁੱਸੇ ਨਾਲ ਕਦੇ ਵੀ ਉਹਨੂੰ ਨਹੀਂ ਜਵਾਨੋਂ ਆਂਦੇ। ਇੱਕੋ ਲੜਕੀ ਰਾਜਿੰਦਰ ਦੀ ਸਿਰੋਂ ਪਿਆਰੀ ਆ ਕੇ, ਨਾ ਕੀਤਾ ਤਕਰਾਰ ਭੂਪ ਨੇ ਮੁੜਿਆ ਨੀਵੀਂ ਪਾ ਕੇ। ਉਹ ਚਾਰ ਵਜੇ ਦਾ ਵਕਤ ਹੋ ਗਿਆ, ਕਹੇ ਕਿਸ਼ੋਰ ਪਿਆਰੀ। ਚਾਰ ਵਜੇ ਦਾ ਵਕਤ ਹੋ ਗਿਆ, ਕਹੇ ਕਿਸ਼ੋਰ ਪਿਆਰੀ। ਲੈ ਸਿੱਖ ਸਖੀਆਂ ਨੂੰ ਰਾਜ ਦੁਲਾਰੀ ਕਰਤੀ ਤੁਰਤ ਤਿਆਰੀ। ਲੈ ਸਖੀਆਂ ਨੂੰ ਰਾਜ ਦੁਲਾਰੀ ਕਰਤੀ ਤੁਰਤ ਤਿਆਰੀ।